ਆਂ ਦਾ ਸਤਿਕਾਰ ਕਰੋ ਪੁੱਤਰਾ ਵਾਂਗੂ ਪਿਆਰ ਕਰੋ ਇਸ ਸਤਰਾ ਜਲੰਧਰ ਦੇ ਵਿੱਚ ਵੀਕ ਪਰਿਵਾਰ ਨੇ ਸੱਚ ਕਰ ਵਿਖਾਈਆਂ ਨੇ ਦਰਅਸਲ ਜਲੰਧਰ ਰਹਿਣ ਵਾਲਾ ਪਰਿਵਾਰ ਜੋ ਕਿ ਗੁਰੂ ਘਰ ਦੇ ਸੇਵਕ ਨੇ ਉਹਨਾਂ ਦੇ ਘਰ ਦੇ ਵਿੱਚ ਪਹਿਲੀ ਦਾਤ ਗੁਰੂ ਸਾਹਿਬ ਨੇ ਤੀ ਦੀ ਬਖਸ਼ੀ ਹੈ ਤੇ ਇਸ ਪਰਿਵਾਰ ਦੇ ਵੱਲੋਂ ਤੀ ਦਾ ਗ੍ਰੈਂਡ ਵੈਲਕਮ ਕੀਤਾ ਗਿਆ ਟੋਲਟ ਮੱਕੇ ਦੇ ਨਾਲ ਵੇਖੋ ਕਿਵੇਂ ਘਰ ਦੇ ਵਿੱਚ ਤੀ ਦਾ ਸਵਾਗਤ ਹੋਇਆ ਸਭ ਤੋਂ ਪਹਿਲਾਂ ਪਰਿਵਾਰਕ ਜੀਆ ਦੇ ਵੱਲੋਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਗਿਆ ਤੇ ਫਿਰ ਬੱਚੀ ਨੂੰ ਘਰ ਲਜਾਇਆ ਗਿਆ ਪੂਰੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਵੇਖਿਆ ਗਿਆ ਤੇ ਪਰਿਵਾਰਕ ਜੀਆ ਦਾ ਕਹਿਣਾ ਕਿ ਉਹ ਬਹੁਤ ਹੀ ਜ਼ਿਆਦਾ ਖੁਸ਼ ਨੇ ਕਿ ਵਾਹਿਗੁਰੂ ਨੇ ਉਹਨਾਂ ਨੂੰ ਤੀ ਦੀ ਦਾਤ ਬਖਸ਼ੀ ਹੈ ਉਹਨਾਂ ਦਾ ਕਹਿਣਾ ਕਿ ਉਹ ਆਪਣੀ ਤੀ ਨੂੰ ਉੱਚ ਪੱਧਰ ਦੀ ਸਿੱਖਿਆ ਦੇਣਗੇ ਤੇ ਸਮਾਜ ਦੇ ਲਈ ਚੰਗਾ ਕੰਮ ਰੰਦੇਲੀ ਪ੍ਰੇਰਿਤ ਵੀ ਕਰਨਗੇ ਉਹਨਾਂ ਕਿਹਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਨਹੀਂ ਕਰਨਾ ਚਾਹੀਦਾ ਧੀਆਂ ਨੂੰ ਵੀ ਪੁੱਤਰਾ ਵਾਂਗੂ ਵਧੀਆ ਸਿੱਖਿਆ ਦੇਣੀ ਚਾਹੀਦੀ ਹੈ ਤੇ ਜਨਮ ਦੇ ਸਮੇਂ ਹੀ ਜੋ ਖੁਸ਼ੀ ਮਨਾਈ ਜਾਂਦੀ ਹੈ ਬਾਅਦ ਦੇ ਵਿੱਚ ਵੀ ਬੱਚਿਆਂ ਤੇ ਮਾਪਿਆਂ ਦੇ ਵੱਲੋਂ ਅਜੇਹੀ ਖੁਸ਼ੀ ਹੀ ਮਨਾਈ ਜਾਣੀ ਚਾਹੀਦੀ ਹੈ ਤੇ ਮਾਪਿਆਂ ਨੂੰ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਤਾਂ ਜੋ ਬੱਚੇ ਜਿਹੜੇ ਨੇ ਗਲਤ ਰਸਤੇ ਨਾ ਪੈਣ ਨਾ ਰਮਨਦੀਪ ਸਿੰਘ ਜੀ ਅੱਛਾ ਗੁੜੀਆ ਦਾ ਅੱਜ ਬੜੇ ਤੁਮ ਤੁਮ ਨਾਲ ਸਵਾਗਤ ਕੀਤਾ ਗਿਆ ਤੁਸੀਂ ਇੱਕ ਬੱਚੀ ਦੇ ਪਿਤਾ ਬਣੇ ਹੋ ਸਭ ਤੋਂ ਪਹਿਲਾਂ ਕਿਹੋ ਜੇ ਮਨ ਚ ਵਿਚਾਰ ਨੇ ਕਿ ਮੈਂ ਫੀਲ ਕਰ ਰਿਹਾ ਹਾਂ ਅੱਜ ਮੈਂ ਬਹੁਤ ਖੁਸ਼ ਹਾਂ 2 ਅਗਸਤ ਨੂੰ ਮੇਰੇ ਘਰੇ ਬੇਟੀ ਨੇ ਜਨਮ ਲਿਆ ਠੀਕ ਹੈ ਸਾਰਾ ਦਿਹਾਸ ਸੀ ਕਿ ਚਲੋ ਬੇਟਾ ਹੈਗਾ ਬੇਟਾ ਕਾ ਮੇਰੀ ਪਹਿਲਾਂ ਇਛਾ ਕਿ ਨਹੀਂ ਮੈਨੂੰ ਬੇਟੀ ਹੀ ਚਾਹੀਦੀ ਹੈ ਤੇ ਇਹਨੂੰ ਅਸੀਂ ਬਹੁਤ ਵਧੀਆ ਪੜ੍ਹਾਵਾਂਗੇ ਲਿਖਾਵਾਂਗੇ ਜੋ ਉਹ ਚਾਹੇਗੀ ਅਸੀਂ ਉਹਨੂੰ ਉਹ ਕਰਾਵਾਂਗੇ ਛੀਜੀ ਦਾਤ ਪੁਰਾ ਸਾਹਨੇ ਤੁਹਾਨੂੰ ਬਖਸ਼ਿਸ਼ ਕੀਤੀ ਆ ਗ੍ਰੈਂਡ ਵੈਲਕਮ ਅੱਜ ਤੁਸੀਂ ਕੁੜੀ ਦਾ ਕੀਤਾ ਪਹਿਲਾਂ ਹੀ ਪ੍ਰੀਪਲਾਨਡ ਸੀ ਜਾਂ ਫਿਰ ਮਤਲਬ ਸੀਗਾ ਕੀ ਧੀ ਹੋਏਗੀ ਤਾਂ ਹੀ ਇਦਾਂ ਕਰਾਂਗੇ ਹਾਂਜੀ ਹਾਂਜੀ ਬਾਬਾ ਤੀ ਹੁੰਦੀ ਆ ਲੜਕਾ ਦਾ ਅਸੀਂ ਇਦਾਂ ਹੀ ਵੈਲਕਮ ਕਰਨਾ ਸੀਗਾ ਚਲੋ ਤੀ ਹੋਈ ਡੈਡੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸਾਰਿਆਂ ਨੂੰ ਕਲੇ ਕਲੇ ਰਿਸ਼ਤੇਦਾਰਾਂ ਨੂੰ ਬੁਲਾਇਆ ਤੇ ਬਹੁਤ ਜ਼ਿਆਦਾ ਕੱਟ ਸੀਗਾ ਤੇ ਮੈਨੂੰ ਬਹੁਤ ਖੁਸ਼ੀ ਇਸ ਚੀਜ਼ ਦੀ ਚਲੋ ਸਾਰਿਆਂ ਬੱਚੀ ਦਾ ਨਾਮ ਰੱਖ ਲਿਆ ਹਾਂਜੀ ਬੱਚੀ ਦਾ ਨਾਮ ਸਰਗੁਣ ਕੌਰ ਜੀ ਤੇ ਸਰਗੁਣ ਬੀنگ ਅ ਫਾਦਰ ਤੁਸੀਂ ਸਰਗੁਣ ਕੌਰ ਦਾ ਫਿਊਚਰ ਕਿਵੇਂ ਦੇਖਦੇ ਹੋ ਅਸੀਂ ਉਹਨੂੰ ਵਧੀਆ ਪੜ੍ਹਾਈ ਲਿਖਾਈ ਦਵਾਂਗੇ ਠੀਕ ਹੈ ਉਹਨੂੰ ਵਧੀਆ ਸੰਸਕਾਰ ਦਵਾਂਗੇ ਠੀਕ ਹੈ ਤੇ ਉਹਨੂੰ ਜੋ ਵੀ ਮਤਲਬ ਉਹਦੇ ਫਿਊਚਰ ਡ੍ਰੀਮਸ ਹੋਣਗੇ ਉਹ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ ਠੀਕ ਹੈ ਤੇ ਅਸੀਂ ਅੱਗੇ ਉਹਨੂੰ ਆਈ ਆਈਐਸ ਜਾਂ ਡਾਕਟਰ ਜੋ ਪਾਇਲਟ ਜੋ ਵੀ ਬਣਨਾ ਚਾਹੇਗੀ ਅਸੀਂ ਉਹਦੇ ਨਾਲ ਖੜੇ ਹੋਵਾਂਗੇ ਮੇਰਾ ਨਾਮ ਜੀ ਸਰਦਾਰ ਪਰਮਜੀਤ ਸਿੰਘ ਗੁਰਦੁਆਰਾ ਸ਼ਹੀਦ ਬਾਬਾ ਬਚਿੱਤਰ ਸਿੰਘ ਦਾ ਮੁਖ ਸੇਵਾਦਾਰ ਬਸਤੀ ਮਠੂਆ ਜੀ ਤੇ ਅੱਜ ਪਰਿਵਾਰ ਦੇ ਵਿੱਚ ਧੀ ਨੇ ਜਿਹੜਾ ਜਨਮ ਲਿਆ ਉਹਦਾ ਬੜੇ ਢੋਲ ਠਮੱਕੇ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਤੁਸੀਂ ਸਵਾਗਤ ਕੀਤਾ ਹੈ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਮੈਂ ਆਪਣੇ ਪਰਿਵਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪੂਰਨ ਸਹਿਯੋਗ ਦਿੱਤਾ ਮੇਰੇ ਬੇਟੇ ਨੇ ਮੇਰੀ ਨੂੰਹ ਨੇ ਤੇ ਸਾਰੇ ਸਾਡੇ ਘਰ ਵੱਡੀਆਂ ਭਰਜਾਈਆਂ ਨੇ ਛੋਟੀ ਭਰਜਾਈ ਨੇ ਪੂਰਾ ਮੈਨੂੰ ਪੂਰਨ ਸਹਿਯੋਗ ਦਿੱਤਾ ਵੀ ਸਾਡੇ ਕੱਲ ਪਹਿਲਾਂ ਜੀ ਕੋਈ ਵੀ ਆਏਗਾ ਬੇਟਾ ਆਏਗਾ ਜਾਂ ਬੇਟੀ ਆਏਗੀ ਪਰ ਅਸੀਂ ਉਹਨੂੰ ਪੂਰਨ ਤੌਰ ਤੇ ਗਾਜੇ ਵਾਜੇ ਦਾ ਲੈ ਕੇ ਆਵਾਂਗੇ ਕਿਉਂਕਿ ਸਾਡੇ ਘਰ ਦੇ ਵਿੱਚ 27 ਸਾਲਾਂ ਬਾਅਦ ਗੁਰੂ ਨਾਨਕ ਪਾਸ਼ਾ ਜੀ ਨੇ ਇਹ ਬਖਸ਼ਿਸ਼ ਦਿੱਤੀ ਧੀਰੀ ਅਸੀਂ ਗੁਰਮਹਾਰਾ ਦਾ ਸ਼ੁਕਰਾਨਾ ਕੀਤਾ ਗੁਰਦੁਆਰਾ ਸਾਹਿਬ ਇੱਕ ਜਾ ਕੇ ਕੜਾਹ ਪ੍ਰਸ਼ਾਦ ਦੇਖਰਾ ਕੇ ਜੋ ਸਾਡੀ ਗੁਰ ਮਰਿਆਦਾ ਅਨੁਸਾਰ ਅੰਮ੍ਰਿਤ ਦਾ ਚੂਲਾ ਦਿੱਤਾ ਜਾਂਦਾ ਉਹ ਗੁਰਮਹਾਰੇ ਹੀ ਬਾਬਾ ਸਾਡੇ ਗਰੰਤੀ ਸਿੰਘ ਸਾਹਿਬ ਜੀ ਨੇ ਉਹ ਚੂਲਾ ਦਿੱਤਾ ਬੱਚੀ ਨੂੰ ਤੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੱਚੀ ਦਾ ਭੇਕ ਵਧੀਆ ਸੀ ਬਣਾ ਸਕੀਏ ਕਿ ਉਹ ਧੀਆਂ ਦਾ ਜੋ ਅੱਜ ਕੱਲ ਦੇ ਸਮੇਂ 'ਚ ਮਾਹੌਲ ਹੈ ਚੱਲ ਰਿਹਾ ਕਿ ਕਈ ਬੱਚਿਆਂ ਨੂੰ ਮਤਲਬ ਕਿ ਉਹ ਵੀ ਮਾਪੇ ਬਾਪ ਨੇ ਜਿਹੜੇ ਔਲਾਦ ਤੋਂ ਬਗੈਰ ਰਹਿ ਰਹੇ ਨੇ ਕਿੰਨਾ ਧੀਆਂ ਵਾਸਤੇ ਤਰਦੇ ਬ ਨੇ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਵੀ ਸਾਨੂੰ ਪਹਿਲੀ ਧੀ ਬੇਟੇ ਦੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕੀਤੀ ਹੈ ਜੀ ਫਿਊਚਰ ਕਿਵੇਂ ਦੇਖਦੇ ਹੋ ਆਪਣੀ ਬੱਚੀ ਦਾ ਬੱਚੀ ਦਾ ਫਿਊਚਰ ਆਉਣ ਵਾਲਾ ਤੇ ਦੇਖੋ ਜੀ ਆਪਣੀ ਸਾਡੀ ਆਪਣੀ ਸੋਚ ਹੈਗੀ ਇਹ ਬੱਚੀ ਦਾ ਵਧੀਆ ਵਧੀਆ ਭਵਿੱਖ ਦੇਖਾਂਗੇ ਕਿ ਪੜ੍ਹਾਈ ਕਰਾਵਾਂਗੇ ਪੜ੍ਹਾਈ ਤੋਂ ਬਾਅਦ ਜੋ ਬੱਚੇ ਨੇ ਅੱਗੇ ਕਰਨਾ ਹੈ ਉਹ ਉਹਨਾਂ ਬੱਚੇ ਦੇ ਡਿਪੈਂਡ ਹੈਗਾ ਵੀ ਉਹਨਾਂ ਨੇ ਬਿਜ਼ਨਸੇ ਜਾਣਾ ਜਾਂ ਆਈਐਸ ਬਣਨਾ ਆਈਪੀਐਸ ਬਣਨਾ ਤੇ ਜਾਂ ਡਾਕਟਰ ਬਣਨਾ ਕਿ ਵਕੀਲ ਬਣਨਾ ਇਹ ਤਾਂ ਉਸ ਸਮੇਂ ਦੇ ਨਾਲ ਬੱਚੇ ਤੋਂ ਡਿਪੈਂਡ ਕਰੂਗਾ ਬਾਕੀ ਸਾਡੇ ਵੱਲੋਂ ਕੋਈ ਕਮੀ ਪੇਚੀ ਨਹੀਂ ਰਹੇਗੀ ਜਿੱਦਾਂ ਸਾਡੇ ਅੱਗੇ ਬੱਚੇ ਸਕੂਲਾਂ 'ਚ ਪੜ੍ਹ ਰਹੇ ਨੇ ਵਧੀਆ ਸਕੂਲਾਂ 'ਚ ਪੜ੍ਹ ਰਹੇ ਨੇ ਦੋਤੀਆਂ ਪੋਤੀਆਂ ਬੜੇ ਵਧੀਆ ਸਕੂਲਾਂ 'ਚ ਪੜ੍ਹ ਰਹੀਆਂ ਨੇ ਇਸੇ ਤਰ੍ਹਾਂ ਸੀ ਵਧੀਆ ਕੁਆਲਿਫੀਕੇਸ਼ਨ ਦੇ ਆਉਣਗੇ ਬੱਚਿਆਂ ਨੂੰ ਕਿਉਂਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਜਿਹੜਾ ਉਜਵਲਾ ਹੋ ਸਕੇ ਜੀ